ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਸਟ ਚੋਇਸ ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੀਆਂ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਮੈਥਡ ਨਾਲ ਆਨਲਾਈਨ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਆ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ, ਸੋ ਸਮੇਂ ਚੋਂ ਸਮਾਂ ਕੱਢ ਕੇ ਵੀਡੀਓ ਜ਼ਰੂਰ ਦੇਖ ਲਿਆ ਕਰੋ। ਤੇ ਲਓ ਜੀ, ਅੱਜ ਫੇਰ ਜਿਹੜੇ ਸੂਟ ਲੈ ਕੇ ਆਏ ਆ, ਦੁਪੱਟਿਆਂ ਨਾਲ ਰਹਿਣਗੇ, ਮਲ ਕਾਟਨ ਦੇ ਦੁਪੱਟਿਆਂ ਨਾਲ ਰਹਿਣਗੇ ਤੇ ਸਾਰੇ ਡਿਸਕਾਊਂਟ ਤੇ ਰਹਿਣਗੇ। ਠੀਕ ਹੈ ਜੀ। ਲਓ ਜੀ, ਪਹਿਲਾ ਸੂਟ ਦੇਖੋ, ਕਾਫੀ ਜ਼ਿਆਦਾ ਸੋਹਣਾ ਸੂਟ ਹੈ। ਲਓ, ਕਲਰ ਵੀ ਬਹੁਤ ਪਿਆਰਾ ਹੈ ਤੇ ਸਟੱਫ ਤਾਂ ਹੈ ਹੀ ਸੋਹਣਾ।
ਹੂੰ।
ਏਕੇ ਟੈਕਸ ਦੇ ਵਿੱਚ ਸੂਟ ਮਿਲੂਗਾ। ਪ੍ਰਿੰਟ ਦੇਖ ਲਓ ਤੁਸੀਂ, ਬਹੁਤ ਜ਼ਿਆਦਾ ਸੋਹਣਾ ਹੈ। ਹੂੰ ਤੇ ਇਹ ਨਾ ਫਰੰਟ ਤੇ ਤੁਹਾਨੂੰ ਇਹ ਵਾਲੀ ਲੇਸ ਮਿਲੂਗੀ ਨਾਲ, ਠੀਕ ਠੂਕ ਤੁਸੀਂ ਕਰਾ ਲਿਓ, ਇਹ ਮਾੜੀ ਮੋਟੀ ਉਧੜ ਉਧੜ ਜਾਂਦੀ ਹੈਗੀ ਇਸ ਤਰ੍ਹਾਂ। ਪੰਜ ਮੀਟਰ ਦੇ ਵਿੱਚ ਆਲ ਓਵਰ ਇਸ ਤਰ੍ਹਾਂ ਪ੍ਰਿੰਟਡ ਸੂਟ ਮਿਲੂਗਾ, ਕਾਟਨ ਦੇ ਵਿੱਚ, ਕੈਮਰਿਕ ਕਾਟਨ ਦੇ ਵਿੱਚ ਸੂਟ ਹੈ ਤੇ ਬਿਨਾਂ ਲਾਈਨਿੰਗ ਤੋਂ ਬਣਾ ਸਕਦੇ ਹੋ ਤੁਸੀਂ, ਬਾਕੀ ਤੁਹਾਡੀ ਮਰਜ਼ੀ ਹੁੰਦੀ ਹੈ ਲਾਈਨਿੰਗ ਲਾਉਣੀ, ਤੇ ਅਦਰਵਾਈਜ਼ ਇਹਨੂੰ ਜ਼ਰੂਰਤ ਨਹੀਂ ਹੈਗੀ।
ਇੱਥੇ ਰੰਗ ਠੀਕ ਹੈ।
ਠੀਕ ਹੈ। ਤੇ ਇਹ ਹੈਗਾ ਜੀ ਸੋਹਣਾ ਜਿਹਾ ਰੰਗ ਹੈਗਾ ਜੀ, ਇਹ ਅੱਖਾਂ ਨੂੰ ਖਾਣ ਵਾਲਾ ਰੰਗ ਨਹੀਂ ਹੈਗਾ। ਤੇ ਦੁਪੱਟਾ ਦਿਖਾ ਦਿੰਨੀ ਆ ਤੁਹਾਨੂੰ ਮੈਂ।
ਜਮਾਂ ਸਹੀ ਜਾਨੀ ਆ।
ਲਓ ਜੀ, ਬਹੁਤ ਪਿਆਰਾ ਸੂਟ ਹੈ ਇਹ, ਸੋਹਣਾ।
ਰੰਗ ਸੋਹਣਾ। ਆ ਰੰਗ ਸੋਹਣਾ ਮੈਂ ਕਿਹਾ।
ਲਓ ਜੀ, ਮਲ ਕਾਟਨ ਦੇ ਵਿੱਚ ਦੁਪੱਟਾ ਮਿਲੂਗਾ, ਇਸ ਤਰ੍ਹਾਂ ਪੱਟੀਆਂ ਵਗੈਰਾ ਲੱਗੀਆਂ ਨੇ, ਲੇਸਾਂ ਲੱਗੀਆਂ ਹੋਈਆਂ ਨੇ, ਕਾਫੀ ਜ਼ਿਆਦਾ ਸੋਹਣਾ ਲੱਗਦਾ ਸੂਟ ਇਹ। ਸਵਾ ਦੋ ਪਲੱਸ ਮਿਲ ਜੂਗਾ ਜੀ ਦੁਪੱਟਾ, ਸਵਾ ਦੋ ਤੋਂ ਘੱਟ ਨਹੀਂ ਹੋਊਗਾ, ਪਰ ਢਾਈ ਬਿਲਕੁਲ ਨਹੀਂ ਹੈਗਾ। ਠੀਕ ਹੈ ਜੀ। ਪ੍ਰਾਈਸ ਇਹਦੀ ਹੈਗੀ ਹੈ ਇੱਕ ਹਜ਼ਾਰ ਪੰਜਾਹ ਰੁਪਏ। ਤੇ ਨੈਕਸਟ ਦੇਖੋ, ਇਹ ਅੱਡ ਅੱਡ ਵੈਰਾਈਟੀ ਦੇ ਸੂਟ ਹੈ। ਮੈਨੂੰ ਪ੍ਰਾਈਸ ਕਈ ਵਾਰੀ ਯਾਦ ਨਹੀਂ ਰਹਿੰਦੀ, ਮੈਂ ਤੁਹਾਨੂੰ ਬਾਅਦ ਚ ਸਕਰੀਨ ਦੇ ਉੱਪਰ ਹੀ ਮੈਂਸ਼ਨ ਕਰ ਦੂੰਗੀ, ਉਹ ਤੋਂ ਚੱਕ ਲਿਓ ਤੁਸੀਂ। ਮੈਂ ਇਦਾਂ ਤੁਹਾਨੂੰ ਸੂਟ ਦਿਖਾ ਦਿੰਨੀ ਆ। ਇਹ ਵੀ ਆਲ ਓਵਰ ਦੇ ਵਿੱਚ ਸੂਟ ਰਹੂਗਾ ਜੀ, ਆਲ ਓਵਰ ਪ੍ਰਿੰਟ ਹੈਗਾ ਇਹਦੇ ਵਿੱਚ ਇਸ ਤਰ੍ਹਾਂ ਕਰਕੇ। ਤੇ ਆਹ ਵਾਲੀ ਉਦਾਂ ਹੀ ਇਹਦੇ ਤੇ ਲੇਸ ਲੱਗੀ ਹੋਈ ਹੈ, ਸਾਰਾ ਸੂਟ ਪ੍ਰਿੰਟਡ ਹੀ ਹੈ। ਪੰਜ ਮੀਟਰ ਦਾ ਸੂਟ ਹੋਊਗਾ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਕੈਮਰਿਕ ਕਾਟਨ ਦਾ ਸੂਟ ਹੈ। ਤੇ ਕਲਰ ਦੇਖ ਲਓ ਤੁਸੀਂ, ਸਹੀ ਦੇਖ ਰਹੇ ਹੋਵੋਗੇ, ਸਹੀ ਹੈ ਕਲਰ? ਹਾਂ, ਕਲਰ ਲਗਭਗ ਸਹੀ ਦੇਖ ਰਹੇ ਹੋ। ਇਹਨੂੰ ਆਪਾਂ ਕੀ ਕਵਾਂਗੇ, ਜ਼ੈਡ ਬਲੈਕ ਜਾਂ ਤਾਂ ਹੈ ਨਹੀਂਗਾ, ਆਹ ਵਾਲੇ ਕਲਰ ਤੋਂ ਪਤਾ ਲੱਗਦਾ ਹੈ ਨਾ, ਜ਼ੈਡ ਬਲੈਕ ਨਹੀਂ ਹੈ, ਬਸ ਸਹੀ ਆ ਰਿਹਾ ਜੋ ਵੀ ਦੇਖ ਰਹੇ ਹੋ ਨਾ ਤੁਸੀਂ, ਬਿਲਕੁਲ ਸਹੀ ਦੇਖ ਰਹੇ ਹੋ। ਇਹ ਰਹੂਗਾ ਜੀ ਇਹਦੇ ਨਾਲ ਦੁਪੱਟਾ, ਉਦਾਂ ਹੀ ਦੁਪੱਟਾ ਜਿੱਦਾਂ ਤੁਸੀਂ ਪਹਿਲਾਂ ਦੁਪੱਟਾ ਦੇਖ ਲਿਆ, ਆਹ ਲਓ। ਠੀਕ ਹੈ ਜੀ। ਲੇਸਾਂ ਵਗੈਰਾ ਲੱਗੀਆਂ ਹੋਈਆਂ ਨੇ, ਕਾਫੀ ਸੋਹਣੇ ਲੱਗਦੇ ਨੇ ਇਹ ਸੂਟ, ਵਧੀਆ ਲੱਗਦੇ ਨੇ। ਆਹ ਲਓ, ਠੀਕ ਹੈ ਜੀ।
ਫ੍ਰੀ ਸ਼ਿਪਿੰਗ ਨਾਲ ਆਉਣਗੇ ਤੁਹਾਡੇ ਕੋਲੇ ਤੇ ਸਕਰੀਨ ਦੇ ਉੱਪਰ ਤੁਹਾਨੂੰ ਪ੍ਰਾਈਸ ਹੈ ਜਿਹੜੀ ਉਹ ਮੈਂਸ਼ਨ ਕਰ ਦਿਆਂਗੇ। ਅਗਲਾ ਇਹਦੇ ਵਿੱਚ ਇਹ ਵਾਲਾ ਕਲਰ ਹੈ, ਆਹ ਉਹਦੇ ਵਿੱਚ ਵੀ ਪਿੰਕ ਜਿਹੀ ਫੁੱਲ ਸੀ, ਇਹਦੇ ਵਿੱਚ ਵੀ ਮਾੜਾ ਮੋਟਾ ਹੀ ਫਰਕ ਹੈ ਜੀ। ਮੈਨੂੰ ਤਾਂ ਕੁਝ ਪਤਾ ਹੀ ਨਹੀਂ ਲੱਗ ਰਿਹਾ ਕੋਲੇ ਖੜੀ ਨੂੰ ਵੀ, ਥੋੜਾ ਬਹੁਤਾ ਫਰਕ ਹੈਗਾ।
ਨਹੀਂ ਹੈਗਾ ਥੋੜਾ ਜਿਹਾ। ਉਹ ਆ ਇਹ ਕਾਲਾ ਹੈ, ਉਹ ਮਾੜਾ ਜਿਹਾ ਹਰੇ ਦੀ ਘਾਟ ਹੈ।
ਹਾਂ, ਬਸ ਤੁਸੀਂ ਦੇਖ ਲਓ, ਆਪ ਹੀ ਚੈੱਕ ਕਰ ਲਿਓ, ਪਰ ਬੜਾ ਫਰਕ ਨਹੀਂ, ਜੇ ਇੱਕ ਨਾ ਮਿਲੇ ਤੁਸੀਂ ਦੂਜਾ ਲੈ ਸਕਦੇ ਹੋ। ਠੀਕ ਹੈ ਜੀ। ਉਦਾਂ ਹੀ ਇਹਦੇ ਤੇ ਤੁਹਾਨੂੰ ਇਹ ਵਾਲਾ ਦੁਪੱਟਾ ਮਿਲੂਗਾ। ਤੇ ਨੈਕਸਟ ਹੈਗਾ ਇਹ ਵਾਲਾ ਸੂਟ ਹੈ, ਇਹ ਵਾਈਨ ਜੇ ਕਲਰ ਦੇ ਵਿੱਚ ਹੈਗਾ।
ਉਹ ਕੀ ਦਾ?
ਆ ਲਓ, ਇਹ ਵਾਲਾ ਪ੍ਰਿੰਟ ਤੇ ਕਲਰ ਹੈ, ਇਹਦੇ ਚ ਵਾਈਨ ਜਿਹਾ ਬੇਸ ਹੈ। ਸੂਟ ਬਹੁਤ ਸੋਹਣੇ ਨੇ, ਕੋਈ ਵੀ ਸੂਟ ਛੱਡਣ ਵਾਲਾ ਨਹੀਂ ਹੈਗਾ। ਹੁਣ ਸਾਰੇ ਤਾਂ ਇੱਕ ਜਣਾ ਲੈ ਨਹੀਂ ਸਕਦਾ, ਜਿੰਨੇ ਚਾਹੀਦੀ ਹੈ ਲੈ ਸਕਦੇ ਹੋ। ਲਓ ਜੀ, ਇਹ ਵਾਲਾ ਦੁਪੱਟਾ ਹੈ ਨਾਲ, ਕਾਫੀ ਅੱਛੇ ਸੂਟ ਨੇ। ਤੇ ਨੈਕਸਟ ਦੇਖੋ, ਲਓ ਜੀ, ਬਹੁਤ ਪਿਆਰੇ ਸੂਟ ਹੈ, ਆਲ ਓਵਰ ਦੇ ਵਿੱਚ ਸੂਟ ਮਿਲੂਗਾ। ਫਰੋਜ਼ੀ ਨਹੀਂ ਕਹਿ ਸਕਦੇ ਆਪਾਂ ਇਹਨੂੰ ਨਾ, ਬਲੂ ਫਰੋਜ਼ੀ ਜਿਹਾ ਇਹ ਸੋਹਣਾ ਕਲਰ ਹੈ।
ਹਾਂ, ਆ ਨੀਲਾ ਹੁੰਦਾ ਇੱਥੇ।
ਅ ਦੇਖਾਂ ਕਿ ਦਿਖਾਈ ਕਿ ਜਾਂਦਾ, ਇੰਨਾ ਨੀਲਾ ਨਹੀਂ ਹੈਗਾ, ਫਰੋਜ਼ੀ ਦਾ ਟੱਚ ਹੈ ਬਲੂ ਦੇ ਵਿੱਚ।
ਇਹ ਤਾਂ ਫਰੋਜੀ ਜਿਹਾ, ਫਰੋਜੀ ਜਿਹਾ।
ਹਾਂ, ਤੇ ਇਹ ਹੈਗਾ ਇਹਦੇ ਨਾਲ ਉਦਾਂ ਹੀ ਦੁਪੱਟਾ, ਜਿਸ ਤਰ੍ਹਾਂ ਸਾਰੇ ਦੁਪੱਟੇ ਦੇਖ ਲਏ ਤੁਸੀਂ, ਉਹੋ ਜਿਹਾ ਹੀ ਦੁਪੱਟਾ ਮਿਲੂਗਾ ਇਹਦੇ ਨਾਲ। ਤੇ ਪ੍ਰਾਈਸ ਸਕਰੀਨ ਤੇ ਸ਼ੋ ਹੋ ਜੂਗੀ। ਇੱਕ ਕਲਰ ਇਹ ਵਾਲਾ ਮਿਲੂਗਾ ਜੀ ਇਹਦੇ ਵਿੱਚ ਤੁਹਾਨੂੰ।
ਇਹ ਸਹੀ ਆਇਆ।
ਹੂੰ ਆ ਲਓ, ਯੈਲੋ ਮਸਟਰਡ ਜਿਹਾ ਕਲਰ ਹੈ, ਵਿੱਚ ਬੋਟਲ ਗ੍ਰੀਨ ਜਿਹਾ ਪ੍ਰਿੰਟ ਹੈ ਇਹ। ਤੇ ਇਹ ਹੈਗਾ ਜੀ ਇਹਦੇ ਨਾਲ ਦੁਪੱਟਾ। ਠੀਕ ਹੈ। ਨੈਕਸਟ ਦੇਖੋ, ਇੱਕ ਮਜੰਟਾ ਕਲਰ ਹੈ ਇਹਦੇ ਚ। ਆਲ ਓਵਰ ਦੇ ਵਿੱਚ ਸੂਟ ਨੇ ਜੀ ਸਾਰੇ ਪ੍ਰਿੰਟਡ ਆਲ ਓਵਰ ਚ। ਆ ਲਓ, ਲਓ ਜੀ, ਇਹ ਵਾਲਾ ਪ੍ਰਿੰਟ ਹੈ, ਕਾਫੀ ਟ੍ਰੈਂਡਿੰਗ ਦੇ ਵਿੱਚ ਇਹ ਸੂਟ ਹੈਗੇ ਨੇ। ਲਓ ਜੀ, ਇਹ ਦੁਪੱਟਾ। ਅਗਲਾ ਦੇਖੋ, ਇਹਦੇ ਵਿੱਚ ਹੀ ਅਗਲਾ ਕਲਰ ਇਹ ਵਾਲਾ।
ਗ੍ਰੀਨ।
ਸੂਟ ਸਾਰੇ ਆਲ ਓਵਰ ਦੇ ਵਿੱਚ ਨੇ ਜ਼ਿਆਦਾ। ਤੇ ਲਓ, ਸੋਹਣਾ ਜਿਹਾ ਗ੍ਰੀਨ ਕਲਰ ਹੈ, ਪੈਰਟ ਵੀ ਨਹੀਂ ਕਹਿ ਸਕਦੇ ਆਪਾਂ ਇਹਨੂੰ, ਸੋਹਣਾ ਜਿਹਾ ਕਲਰ ਹੈ। ਲੇਸ ਸਾਰਿਆਂ ਦੇ ਮਿਲੂਗੀ ਘੇਰੇ ਤੇ ਤੁਹਾਨੂੰ। ਤੇ ਇਹ ਹੈਗਾ ਜੀ ਇਹਦਾ ਦੁਪੱਟਾ ਮਲ ਕਾਟਨ ਦੇ ਵਿੱਚ, ਉਦਾਂ ਹੀ ਸਾਰੇ ਲੇਸਾਂ ਵਗੈਰਾ ਲੱਗੀਆਂ ਨੇ ਜਿਵੇਂ ਪਹਿਲਾਂ ਦਿਖਾਇਆ ਤੁਹਾਨੂੰ। ਨੈਕਸਟ ਇੱਕ ਕਲਰ, ਦੋ ਕਲਰ ਇਹਦੇ ਚ ਹੋਰ ਪਏ ਨੇ ਮੈਨੂੰ ਲੱਗਦਾ। ਆਹ ਲਓ ਜੀ, ਬਲੈਕ ਕਲਰ ਦੇ ਵਿੱਚ।
ਬਲੈਕ ਤਾਂ ਨਹੀਂ ਸੀ,
ਹਾਂ, ਬਲੈਕ ਨਹੀਂ
ਹੋਰ ਰੰਗ।
ਹੋਰ।
ਹੈ ਤਾਂ ਬਲੈਕ ਹੀ ਹੈ, ਜ਼ੈਡ ਬਲੈਕ ਜਿਹਾ ਨਹੀਂ ਹੈਗਾ, ਕਿਹੜਾ ਸਲੇਟੀ ਜਾਂ ਕੀ ਕਹਿਣੀ ਹੁੰਦੀ ਆ ਤੂੰ।
ਹਾਂ, ਸਲੇਟੀ ਰੰਗ।
ਲਓ ਜੀ, ਥੋੜਾ ਬਹੁਤ ਹੀ ਸੀ ਥਰੂ ਹੈ, ਬਹੁਤ ਜ਼ਿਆਦਾ ਤਾਂ ਨਹੀਂ ਹੈ। ਜੇ ਥੋੜੀ ਤੁਸੀਂ ਚਾਹੋ ਤਾਂ ਆਪਦਾ ਅੰਡਰਸ਼ਰਟ ਵਗੈਰਾ ਪਾ ਸਕਦੇ ਹੋ, ਨਹੀਂ ਫਿਰ ਤੁਸੀਂ ਫਰੰਟ ਬੈਕ ਤੇ ਲਾਈਨਿੰਗ ਲਾ ਲਿਓ, ਸਲਵਾਰ ਤੇ ਬਿਲਕੁਲ ਲੋੜ ਨਹੀਂ ਹੈਗੀ। ਹਾਂ ਲਓ, ਇਹ ਦੁਪੱਟਾ ਹੋਊਗਾ ਇਹਦੇ ਨਾਲ। ਅਗਲਾ ਕਲਰ ਤੁਸੀਂ ਮੈਨੂੰ ਲੱਗਦਾ ਇੱਕ ਦੇਖ ਚੁੱਕੇ ਹੋ ਪਹਿਲਾਂ, ਉਹ ਬਲੂ ਜਾਂ ਦੋ ਸੂਟ ਮਿਲ ਸਕਦੇ ਆ ਜੀ ਤੁਹਾਨੂੰ। ਇਹ ਕਈ ਵਾਰੀ ਕਿਸੇ ਭੈਣ ਨੂੰ ਨਾ ਦੋ ਸੂਟ ਚਾਹੀਦੇ ਹੁੰਦੇ ਨੇ, ਸੋ ਇਹ ਤੁਹਾਨੂੰ ਦੋ ਸੂਟ ਵੀ ਮਿਲ ਸਕਦੇ ਨੇ ਇਹ ਵਾਲੇ।
ਹਾਂ, ਦੋ ਦੋ ਭੈਣ ਦੋ ਭੈਣਾਂ ਹੁੰਦੀਆਂ।
ਹਾਂ, ਹੋ ਸਕਦਾ ਇੱਕ ਅੱਧਾ ਹੋਰ ਵੀ ਮਿਲ ਜੇ, ਦੋ ਇਹ ਵਾਲਾ ਦੋ ਮਿਲ ਜਾਣਗੇ। ਠੀਕ ਹੈ, ਨੈਕਸਟ ਦੇਖੋ, ਆਹ ਸੂਟ ਹੈ ਨਾ ਜਿਹੜਾ, ਇਹ ਆਪਾਂ ਪਹਿਲਾਂ ਚੌਦਾਂ ਸੌ ਪਝੱਤਰ ਪਝੱਤਰ ਦੇ ਦਿੱਤੇ ਸੀ ਸੂਟ, ਅੱਜ ਤੁਹਾਨੂੰ ਇਹ ਡਿਸਕਾਊਂਟ ਤੇ ਮਿਲ ਰਿਹਾ ਸੂਟ। ਆਹ ਲਓ, ਬਹੁਤ ਸੋਹਣਾ ਸੂਟ ਹੈ। ਲਓ ਜੀ, ਉੱਪਰ ਨਾ ਨੈਕ ਦੇ ਉੱਪਰ ਇਹਦੀ ਡਿਜ਼ਾਈਨਿੰਗ ਕਰੀ ਹੋਈ ਹੈ ਬੜੀ ਪਿਆਰੀ ਜੀ, ਬਟਨ ਵਗੈਰਾ ਦਿੱਤੇ ਹੋਏ ਨੇ, ਬਹੁਤ ਸੋਹਣਾ ਸੂਟ ਹੈ। ਠੀਕ ਹੈ, ਆਹ ਲਓ, ਲੇਸਾਂ ਦਿੱਤੀਆਂ ਹੋਈਆਂ ਨੇ, ਕਾਟਨ ਦਾ ਸੂਟ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਹੈ। ਘੇਰੇ ਤੇ ਫੇਰ ਤੁਹਾਨੂੰ ਇਹ ਵਾਲੀ ਲੇਸ ਮਿਲੂਗੀ ਪਿਆਰੀ ਜੀ, ਤੇ ਨਾਲ ਮਿਲੂਗਾ ਜੀ ਇਹ ਵਾਲੇ ਤੁਹਾਨੂੰ ਬਾਟਮ ਸਲਵਾਰ ਚਿਕਨ ਵਰਕ ਦੀ। ਉੱਪਰੋਂ ਤੁਹਾਨੂੰ ਇਦਾਂ ਵਰਕ ਮਿਲੂਗਾ ਡਾਟ ਡਾਟ ਜੇ, ਪਰ ਚਿਕਨ ਆ ਜਿਹੜਾ ਉਹ ਇਹਦੇ ਤੇ ਹੋਇਆ ਹੋਇਆ ਬਾਟਮ ਦੇ ਨੀਚੇ। ਤੇ ਇਹ ਹੈਗਾ ਦੁਪੱਟਾ ਇਹਦੇ ਨਾਲ। ਆਹ ਲਓ ਜੀ, ਬਹੁਤ ਸੋਹਣਾ ਦੁਪੱਟਾ ਹੈ। ਲਾਈਨਾਂ ਜਿਹੀਆਂ ਹੈਗੀਆਂ ਨੇ ਵਿੱਚ, ਜਿਵੇਂ ਆਪਾਂ ਟੈਬੀ ਲਾਈਨਿੰਗ ਜੀ ਹੁੰਦੀ ਹੈ, ਪਰ ਪਤਾ ਨਹੀਂ ਕੀ ਕਵਾਂਗੇ ਆਪਾਂ, ਹੈ ਤਾਂ ਕਾਟਨ ਜੀ ਹੋਈ ਹੈ। ਤੇ ਫੋਰ ਸਾਈਡ ਇਹਦੇ ਵਾਲੀ ਲੇਸ ਲੱਗੀ ਹੋਈ ਹੈ।
ਹੋਰ ਹੀ ਰੰਗ ਜਿਹਾ ਆ ਜਾਂਦਾ ਨੇੜੇ।
ਹੂੰ ਇਹ ਬਾਰਾਂ ਸੌ ਪਚਾਨਵੇਂ ਦੇ ਵਿੱਚ ਮਿਲੂਗਾ ਜੀ ਅੱਜ ਸੂਟ ਇਹ, ਫ੍ਰੀ ਸ਼ਿਪਿੰਗ ਹੋਊਗੀ। ਲਓ ਜੀ, ਦੋ ਸੂਟ ਤੁਹਾਨੂੰ ਤੁਹਾਨੂੰ ਅੱਜ ਮੈਂ ਹੋਰ ਦਿਖਾ ਰਹੀ ਹਾਂ। ਉਸ ਦਿਨ ਨਾ ਮੇਰੇ ਪਹਿਲਾਂ ਵੀਡੀਓ ਪਾਈ ਸੀ ਤੇ ਉਸ ਦਿਨ ਮੇਰੇ ਕੋਲੇ ਦੋ ਹੀ ਸੂਟ ਪਾਏ ਸੀ ਮੈਂ, ਤੇ ਦੋ ਮੇਰੇ ਫੇਰ ਪਏ ਰਹਿ ਗਏ, ਤੇ ਅੱਜ ਮੈਂ ਤੁਹਾਨੂੰ ਫੇਰ ਪਾ ਦੇਣੀ ਆ। ਦੋਨੋਂ ਸੂਟ ਬਹੁਤ ਸੋਹਣੇ ਨੇ ਤੇ ਫਟਾਫਟ ਚੱਕਣ ਦੀ ਕਰਿਓ। ਆਹ ਵਾਲਾ ਡਿਜ਼ਾਈਨਿੰਗ ਕੀਤੀ ਹੋਈ ਹੈ ਨੈਕ ਦੇ ਉੱਪਰ, ਬਹੁਤ ਪਿਆਰੀ ਡਿਜ਼ਾਈਨਿੰਗ ਹੈ ਇਹਦੀ। ਇਹ ਵਾਲਾ ਨਾਲ ਦੁਪੱਟਾ ਮਿਲੂਗਾ ਚਾਈਨਾ ਕੋਟੇ ਦਾ, ਫੋਰ ਸਾਈਡ ਇਦਾਂ ਲੇਸ ਮਿਲੂਗੀ ਇਹਦੇ ਤੇ, ਤੇ ਸਲਵਾਰ ਹੈਗੀ ਆ ਮਸਲੀਨ ਦੀ, ਤੇ ਉਹਦੇ ਤੇ ਮਿਲੂਗਾ ਜੀ ਤੁਹਾਨੂੰ ਇਹ ਵਾਲਾ ਵਰਕ ਰਸਟ ਕਲਰ ਦੇ ਵਿੱਚ। ਠੀਕ ਹੈ, ਸੋਹਣਾ ਸੂਟ ਹੈ। ਲਓ ਜੀ, ਨੈਕਸਟ ਦੇਖੋ, ਇਹ ਵੀ ਬਹੁਤ ਪਿਆਰਾ ਹੈ।
ਉਹਦੇ ਨਾਲ ਤੇ ਹੀ ਹੈ।
ਹੈਂ, ਕਲਰ ਬਹੁਤ ਸੋਹਣਾ ਇਹ ਵੀ।
ਹਾਂ।
ਆਹ ਲਓ, ਲਓ ਜੀ, ਪਿਆਰਾ ਕਲਰ ਹੈ, ਲੇਸਸ ਵਗੈਰਾ ਦਿੱਤੀਆਂ ਹੋਈਆਂ ਨੇ। ਇਹ ਵਾਲਾ ਇਹਦੇ ਨਾਲ ਉਦਾਂ ਹੀ ਚਾਈਨਾ ਕੋਟੇ ਦਾ ਦੁਪੱਟਾ ਤੇ ਇਹ ਵਾਲੀ ਸਲਵਾਰ। ਠੀਕ ਹੈ ਜੀ, ਕਾਫੀ ਅੱਛੇ ਸੂਟ ਨੇ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।